ਜੋ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਕੀਤਾ ਗਿਆ ਕਿ ਪਿਕਚਰ ਦੇ ਵਿੱਚ ਗਲਤ ਚੀਜ਼ਾਂ ਜਿਹੜੀਆਂ ਦਿੱਤੀਆਂ ਗਈਆਂ, ਉਹ ਸਿੱਖ ਪੰਥ ਨੂੰ ਬਹੁਤ ਹੀ ਸਾਨੂੰ ਅੰਦਰੋਂ ਦਰਦ ਹੋ ਰਿਹਾ ਹੈ ਕਿ ਇਹੋ ਜਿਹੀ ਪਿਕਚਰਾਂ ਜਿਹੜੀਆਂ ਦੇਸ਼ ਨੂੰ ਤੋੜਨ ਦਾ ਕੰਮ ਕਰਨ ਤੇ ਇਹ ਪਿਕਚਰਾਂ ਜਿਹੜੀਆਂ ਰਿਲੀਜ਼ ਨਹੀਂ ਹੋਣੀ ਚਾਹੀਦੀਆਂ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੀ ਸਮੂਹ ਸੰਗਤ ਤਿਲਕ ਨਗਰ ਦੇ ਇਲਾਕੇ ਦੀ, ਜੋ ਕਿ ਅੱਜ ਸਾਰੇ ਵੀਰ ਸਾਡੇ ਇਕੱਠੇ ਹੋਏ ਸੀ ਕਿ ਜੋ ਇੱਕ ਪਿਕਚਰ ਕੰਗਨਾ ਰਣਾਵਤ ਤੇ ਉਹ ਬਣੀ ਹੈ, ਬਣਾਈ ਹੈ ਉਹਨੇ, ਕਿ ਸਿੱਖਾਂ ਦੇ ਵਿੱਚ ਉਹਦੇ 'ਚ ਗਲਤ ਜੋ ਕਿਰਦਾਰ, ਗਲਤ ਚੀਜ਼ਾਂ ਜਿਹੜੀਆਂ ਦਿਖਾਈਆਂ ਗਈਆਂ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਗਲਤ ਠਹਿਰਾਇਆ ਗਿਆ, ਕਿ ਉਸ ਪਿਕਚਰ ਨੂੰ ਦੇਖਦੇ ਹੋਏ ਅੱਜ ਅਸੀਂ ਸਾਰੇ ਤਿਲਕ ਨਗਰ ਦੇ ਵੀਰ, ਸਾਰੇ ਸਿੰਘ ਸਭਾਵਾਂ ਦੇ ਪੰਥ ਦਰਦੀ, ਸਾਡੇ ਪਿੰਕਾ ਵੀਰ ਜੀ, ਸਾਡੇ ਭੋਲੀ ਵੀਰ ਜੀ, ਹੋਰ ਸਾਡੇ ਸਾਰੇ ਵੀਰ, ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਪਿਕਚਰ ਜਿਹੜੀ ਹੈ ਇਹ ਨਹੀਂ ਰਿਲੀਜ਼ ਹੋਣੀ ਚਾਹੀਦੀ। ਜੋ ਅਕਾਲ ਤਖਤ ਸਾਹਿਬ ਤੋਂ ਵੀ ਹੁਕਮ ਕੀਤਾ ਗਿਆ ਕਿ ਪਿਕਚਰ ਦੇ ਵਿੱਚ ਗਲਤ ਚੀਜ਼ਾਂ ਜਿਹੜੀਆਂ ਦਿੱਤੀਆਂ ਗਈਆਂ, ਉਹ ਸਿੱਖ ਪੰਥ ਨੂੰ ਬਹੁਤ ਹੀ ਸਾਨੂੰ ਅੰਦਰੋਂ ਦਰਦ ਹੋ ਰਿਹਾ ਹੈ ਕਿ ਇਹੋ ਜਿਹੀ ਪਿਕਚਰਾਂ ਜਿਹੜੀਆਂ ਦੇਸ਼ ਨੂੰ ਤੋੜਨ ਦਾ ਕੰਮ ਕਰਨ ਤੇ ਇਹ ਪਿਕਚਰਾਂ ਜਿਹੜੀਆਂ ਰਿਲੀਜ਼ ਨਹੀਂ ਹੋਣੀ ਚਾਹੀਦੀਆਂ। ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ। ਜੋ ਪਿਕਚਰ ਕੰਗਨਾ ਰਣਾਵਤ ਦੀ ਆ ਰਹੀ ਹੈ, ਉਹਦੇ ਤੇ ਅਸੀਂ ਸਾਰਾ ਉਹਦਾ ਬਾਈਕਾਟ ਕਰਦੇ ਹਾਂ। ਤਿਲਕ ਨਗਰ ਦੀ ਪੂਰੀ ਸੰਗਤ, ਅਸੀਂ ਸੰਗਤ ਸਭਾ ਗੁਰਦੁਆਰੇ ਅੱਗੇ, 20 ਬਲਾਕ ਗੁਰਦੁਆਰੇ ਦੇ ਅੱਗੇ ਖੜੇ ਹਾਂ। ਸਾਰੇ ਸਾਡੇ ਭਰਾ, ਸਾਡੇ ਇਸ ਇਲਾਕੇ ਦੀ ਪਿਸ਼ੋਰੀ ਬਰਾਦਰੀ ਸਾਰੀ ਸਾਡੇ ਨਾਲ ਹੈ। ਇਸ ਪਿਕਚਰ ਦੀ ਅਸੀਂ ਘੋਰ ਨਿੰਦਾ ਕਰਦੇ ਹੋਏ ਅਸੀਂ ਇਹ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹ ਪਿਕਚਰ ਜਿਹੜੀ ਹੈ ਰਿਲੀਜ਼ ਨਹੀਂ ਹੋਣੀ ਚਾਹੀਦੀ। ਇਹਦੇ ਬਾਰੇ, ਜੋ ਪਿਕਚਰ ਬਾਰੇ ਸਾਡੀ ਦਿੱਲੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਨੇ ਵੀ ਬਿਆਨ ਕੀਤਾ ਹੈ, ਅਸੀਂ ਉਹਨਾਂ ਦਾ ਵੀ ਸਮਰਥਨ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਰਹਿ ਕੇ ਸਾਡੇ ਸਿੱਖ ਪੰਥ ਦੇ ਜਿਹੜੇ ਮੇਨ ਆਗੂ ਹਨ, ਉਹ ਵੀ ਇਸ ਤੇ ਪਹਿਰਾ ਦੇ ਰਹੇ ਹਨ। ਅਸੀਂ ਦਿੱਲੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਤੇ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਪਿਕਚਰ ਜਿਹੜੀ ਹੈ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਅਸੀਂ ਇਸ ਭਾਰਤ ਦੇਸ਼ ਦੇ ਵਾਸੀ ਹਾਂ। ਸਾਡਾ ਯੋਗਦਾਨ ਪੂਰਾ ਇਸ ਭਾਰਤ ਦੇਸ਼ ਦੇ ਵਿੱਚ ਸਾਡਾ ਸਿੱਖਾਂ ਦਾ ਹੈ। ਜੋ ਵੀ ਇਹ ਪਿਕਚਰ ਜਾਂ ਜੋ ਸਾਡੇ ਖਿਲਾਫ ਜਿਹੜੀ ਚੀਜ਼ ਬਣਾਏਗਾ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਕੱਲ੍ਹ ਨੂੰ ਮਾਹੌਲ ਖਰਾਬ ਹੋਵੇ, ਉਹਦਾ ਅਗਰ ਮਾਹੌਲ ਖਰਾਬ ਹੁੰਦਾ ਹੈ ਤੇ ਇਹ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ। ਇਹ ਪਿਕਚਰ ਜਿਹੜੀ ਹੈ ਰਿਲੀਜ਼ ਨਹੀਂ ਹੋਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਸਮੇਂ ਤੇ ਸ਼ਰਾਰਤੀ ਲੋਕ ਸਾਹਮਣੇ ਆ ਹੀ ਜਾਂਦੇ ਨੇ, ਜਿਹਦੇ ਵਿੱਚ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਕੰਗਨਾ ਰਣੌਤ ਵਾਸਤੇ, ਜੋ ਕਿ ਮੰਡੀ ਤੋਂ ਐਮਪੀ ਹੈਗੀ ਏ ਤੇ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਉਹ ਆਪਣੇ ਰੋਲ ਅਦਾ ਕਰ ਰਹੀ ਹੈ ਤੇ ਉਹ ਹਮੇਸ਼ਾ ਹੀ ਸੁਰਖੀਆਂ 'ਚ ਰਹਿੰਦੀ ਹੈ, ਵਿਵਾਦਾਂ 'ਚ ਘਿਰੀ ਰਹਿੰਦੀ ਹੈ ਤੇ ਨਵੇਂ ਨਵੇਂ ਉਹ ਵਿਵਾਦ ਵੀ ਖੜੇ ਕਰਦੇ ਰਹਿੰਦੀ ਹੈ। ਪਿਛਲੇ ਦਿਨਾਂ 'ਚ ਜਦੋਂ ਕਿਸਾਨ ਮੋਰਚੇ ਦੇ ਵਿੱਚ ਵੀ ਉਹਨੇ ਸਾਡੀਆਂ ਮਾਤਾਵਾਂ ਦੇ ਬਾਰੇ, ਜਿਹੜੀ ਕਿਸਾਨ ਮੋਰਚਾ ਦੇ ਵਿੱਚ ਸੰਘਰਸ਼ ਕਰ ਰਹੀਆਂ ਸੀ, ਲੜਾਈ ਲੜ ਰਹੀਆਂ ਸੀ, ਉਹਨਾਂ ਦੇ ਬਾਰੇ ਵੀ ਬੜੀ ਗਲਤ ਬਿਆਨਬਾਜ਼ੀ ਦਿੱਤੀ। ਤੇ ਇਹ ਹੁਣ ਥੋੜੇ ਦਿਨਾਂ ਤੋਂ ਜਿਹੜਾ ਐਮਰਜੈਂਸੀ ਨਾਂ ਤੇ ਫਿਲਮ ਜਿਹੜੀ ਉਹ ਰਿਲੀਜ਼ ਕਰਨ ਜਾ ਰਹੀ ਹੈ, ਇਹਦੀ ਅਸੀਂ ਸਖਤ ਨਿੰਦਾ ਤੇ ਸਖਤ ਵਿਰੋਧ ਕਰਨੇ ਆ, ਕਿਉਂਕਿ ਇਹਦੇ ਵਿੱਚ ਪੂਰੇ ਭਾਰਤ ਨਹੀਂ, ਪੂਰੇ ਵਰਲਡ ਦੇ ਸਿੱਖ ਭਾਈਚਾਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬਾਰੇ ਬਹੁਤ ਹੀ ਗਲਤ ਸ਼ਬਦਾਵਲੀ ਤੇ ਗਲਤ ਉਹਦੇ ਵਿੱਚ ਰੋਲ ਦਿਖਾਇਆ ਗਿਆ ਹੈ, ਜਿਹਦੇ ਵਿੱਚ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਤੇ ਉਸ ਤੋਂ ਬਾਅਦ ਭਾਈਚਾਰਾ ਦੇ ਵਿੱਚ, ਸਿੱਖ ਭਾਈਚਾਰੇ ਦੇ ਵਿੱਚ, ਉਸ ਤੋਂ ਬਾਅਦ ਭਾਰਤ ਮੁਲਕ ਦੇ ਵਿੱਚ ਸਿੱਖਾਂ ਦੇ ਬਾਰੇ ਬੜਾ ਹੀ ਗਲਤ ਜਿਹੜਾ ਉਹਦੇ ਦਰਸਾਇਆ ਗਿਆ ਹੈ ਤੇ ਅਸੀਂ ਸਖਤ ਨਿੰਦਾ ਕਰਨੇ ਆ ਇਹਦੇ ਸਾਰੇ, ਕਿਉਂਕਿ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂਮੈ ਸਾਕਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਅਗਰ ਅੱਜ ਨਾ ਦਿੱਤੀ ਗਈ ਹੁੰਦੀ ਤੇ ਇੰਦਰਾ ਗਾਂਧੀ ਦੇ ਨਾਲ ਨਾਲ ਕੰਗਨਾ ਰਣੌਤ ਨੇ ਵੀ ਅੱਜ ਬੁਰਕਾ ਪਾ ਕੇ ਹੀ ਹਰ ਪਾਸੇ ਆਣਾ ਜਾਣਾ ਸੀ। ਤੇ ਇਹ ਅਸੀਂ ਸਾਰੇ ਜਿਹੜੇ ਇਕੱਤਰ ਹੋਏ ਆ, ਸਾਰੇ ਭਰਾ, ਸਾਰੇ ਵੀਰ, ਤੇ ਅਸੀਂ ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਅਸੀਂ ਦਿੱਲੀ ਕੀ ਕਿੱਥੇ ਵੀ ਪਰਦੇ ਤੇ ਇਹ ਫਿਲਮ ਅਸੀਂ ਨਹੀਂ ਚੱਲਣ ਦਿੱਤੀ ਜਾਵਾਂਗੇ। ਇਹਦਾ ਪੂਰਾ ਵਿਰੋਧ ਕਰਾਂਗੇ, ਡਟ ਕੇ ਮੁਕਾਬਲਾ ਕਰਾਂਗੇ ਤੇ ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਜਾ ਰਹੀ ਹੈ ਤੇ ਸਾਰੇ ਹੀ ਸਾਡੇ ਸਿੱਖ ਜਿਹੜੇ ਇਕੱਤਰ ਹੋਣ ਤੇ ਇਹਦਾ ਸਖਤ ਤੋਂ ਸਖਤ ਵਿਰੋਧ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸਾਰੇ ਮੇਰੇ ਵੱਡੇ ਵੀਰ ਬੱਬੀ ਜੀ, ਭੋਲੀ ਚਾਚਾ ਜੀ, ਮਾਕਨ ਸਾਹਿਬ ਫੈਡਰੇਸ਼ਨ ਦੇ ਯੂਥ ਫੈਡਰੇਸ਼ਨ ਦੇ ਦਿੱਲੀ ਦੇ ਜਿਹੜੇ ਮੁੱਖ ਸੇਵਾਦਾਰ ਨੇ ਪਿੰਕਾ ਜੀ, ਹੋਰ ਸਾਰੀ ਸੰਗਤ, ਅੱਜ ਅਸੀਂ ਜਿਹੜੀ ਕੰਗਨਾ ਰਣੌਤ ਦੀ ਜਿਹੜੀ ਮੂਵੀ ਆ ਰਹੀ ਹੈ ਐਮਰਜੈਂਸੀ, ਉਸ ਮੂਵੀ ਦੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਹਦੇ ਵਿੱਚ ਕੰਗਨਾ ਰਣੌਤ ਨੇ ਸੰਤ ਜਰਨੈਲ ਸਿੰਘ, ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੀ ਪਿਕਚਰ ਹੈ, ਉਹ ਬੜੇ ਗਲਤ ਤਰੀਕੇ ਨਾਲ ਉਹਦੇ ਅੰਦਰ ਜਿਹੜੀ ਉਹਨੇ ਇੱਕ ਐਡ ਕੀਤਾ ਗਿਆ, ਜਿਹਦੇ ਵਿੱਚ ਆਤੰਕਵਾਦੀ ਦਿਖਾਇਆ ਗਿਆ ਹੈ ਔਰ ਉਹਦੇ ਅੰਦਰ ਪੂਰੇ ਸਿੱਖ ਸਮਾਜ ਨੂੰ ਇੱਕ ਆਤੰਕਵਾਦੀ ਦੇ ਤਰੀਕੇ ਨਾਲ ਦਰਸਾਇਆ ਗਿਆ ਹੈ, ਜਿਹਦੇ ਕਰਕੇ ਇਹ ਬਹੁਤ ਹੀ ਮਾੜੀ ਗੱਲ ਹੈ। ਮੈਂ ਇਸ ਗੱਲ ਦੇ ਉੱਤੇ ਜਿਹੜੀ ਸਰਕਾਰ ਹੈ, ਸੈਂਟਰਲ ਗਵਰਨਮੈਂਟ ਹੈ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਇਹ ਫਿਲਮ ਉੱਤੇ ਰੋਕ ਲਗਾਈ ਜਾਏ। ਘੱਟੋ ਘੱਟ ਫਿਲਮ ਦੇ ਅੰਦਰ ਜਿਹੜੇ ਇਹ ਵਾਲੇ ਜਿਹੜਾ ਸੀਨ ਹੈਗਾ, ਇਹਨੂੰ ਕੱਟਿਆ ਜਾਏ, ਕਿਉਂਕਿ ਅਗਰ ਨਰਿੰਦਰ ਮੋਦੀ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ, ਅਗਰ ਹਜੂਰ ਸਾਹਿਬ ਜਾ ਕੇ ਲੰਗਰ ਦੀ ਸੇਵਾ ਦਿਖਾ ਸਕਦੇ ਨੇ ਕਿ ਮੇਰੇ ਅੰਦਰ ਇੱਕ ਸਿੱਖਾਂ ਦੇ ਪ੍ਰਤੀ ਪਿਆਰ ਹੈ। ਕਦੀ ਉਹ ਦਰਬਾਰ ਸਾਹਿਬ ਜਾਂਦੇ ਨੇ, ਕਦੀ ਰਕਾਬਗੰਜ ਸਾਹਿਬ ਜਾਂਦੇ ਨੇ, ਬਹੁਤ ਅੱਛੀ ਗੱਲ ਹੈ, ਜਾਣਾ ਚਾਹੀਦਾ ਹੈ। ਅਗਰ ਇਹ ਪਿਆਰ ਹੈ ਤੇ ਉਸ ਪਿਆਰ ਨੂੰ ਦਰਸਾਉਂਦੇ ਹੋਏ ਇਹ ਜਿਹੜੀ ਫਿਲਮ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ ਤਾਂ ਕਿ ਭਾਰਤ ਦੇ ਅੰਦਰ ਜਿਹੜੀ ਸਿੱਖਾਂ ਦਾ ਪਿਆਰ ਭਾਰਤ ਦੇ ਪ੍ਰਤੀ ਹੈ, ਉਹ ਪਿਆਰ ਖਤਮ ਨਾ ਹੋਏ। ਔਰ ਦਿੱਲੀ ਕਮੇਟੀ ਦੇ ਜਿਹੜੇ ਸਾਡੇ ਪ੍ਰਧਾਨ ਹੈਗੇ ਨੇ, ਮੁੱਖ ਸੇਵਾਦਾਰ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਉਹਨਾਂ ਨੇ ਵੀ ਇਸ ਉੱਤੇ ਬਿਆਨ ਦਿੱਤਾ ਹੈ ਔਰ ਬਿਆਨ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਇਹਦੇ ਉੱਤੇ ਸਖਤ ਪਹਿਰਾ ਦੇ ਕੇ ਬਕਾਇਦਾ ਕੋਰਟ ਦੇ ਰਾਹੀਂ ਇਸ ਫਿਲਮ ਤੇ ਰੋਕ ਲਾਈ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੀ ਜਿਹੜੀ ਸੰਸਕ੍ਰਿਤੀ ਹੈ, ਉਹਦੇ ਵਿੱਚ ਆਪਸੀ ਪ੍ਰੇਮ ਪਿਆਰ ਤੋਂ ਉੱਠ ਕੇ ਹਰ ਇੱਕ ਧਰਮ ਜਿਹੜਾ ਹੈ, ਇੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ, ਜੈਨੀ, ਬੋਧੀ, ਪਾਰਸੀ, ਸਾਰਿਆਂ ਨੂੰ ਇੱਥੇ ਸਤਿਕਾਰ ਮਿਲਦਾ ਹੈ। ਲੇਕਿਨ ਭਾਰਤ ਦੀ ਜੋ ਸੰਸਕ੍ਰਿਤੀ ਹੈ, ਇਸ ਨੂੰ ਖਰਾਬ ਕਰਨ ਲਈ, ਆਪਸੀ ਪਿਆਰ ਖਰਾਬ ਕਰਨ ਲਈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਇਦਾਂ ਦੇ ਕੰਮ ਕੀਤੇ ਜਾਂਦੇ ਹਨ ਕਿ ਜਿਹਦੇ 'ਚ ਸਮਾਜ ਦੇ ਵਿੱਚ ਜਿਹੜਾ ਵੈਰ ਔਰ ਵਿਰੋਧ ਵਧੇ। ਔਰ ਇਹਦੇ ਵਿੱਚ ਹੁਣ ਜੋ ਕੰਗਨਾ ਰਣਾਵਤ ਦੀ ਇੱਕ ਮੂਵੀ ਰਿਲੀਜ਼ ਹੋਣ ਜਾ ਰਹੀ ਹੈ ਐਮਰਜੈਂਸੀ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਸੰਗਤ ਦੇ ਵਿੱਚ, ਸਿੱਖ ਸਮਾਜ ਦੇ ਵਿੱਚ ਇਹ ਰੋਸ਼ ਹੈ ਔਰ ਰੋਸ਼ ਵੀ ਜਾਇਜ਼ ਹੈ, ਕਿਉਂਕਿ ਸਿੱਖਾਂ ਦੀ ਛਵੀ ਨੂੰ ਹੈ ਉਹ ਧੂਮਿਲ ਕੀਤਾ ਜਾਂਦਾ ਹੈ, ਚਾਹੇ ਉਹ ਕਿਸਾਨ ਮੋਰਚੇ ਤੇ ਹੋਵੇ, ਚਾਹੇ ਉਹ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਕਿਸਾਨ ਮੋਰਚੇ ਤੇ ਜਿਹੜੀਆਂ ਬੈਠੀਆਂ ਸੀ, ਉਹਨਾਂ ਨੂੰ ਅਪਸ਼ਬਦ ਕਹੇ ਗਏ। ਲੇਕਿਨ ਇਹ ਜੋ ਮਾਹੌਲ ਵਿਗਾੜਨ ਦਾ ਇਹ ਸਿਲਸਿਲਾ ਹੈ, ਇਹ ਹਮੇਸ਼ਾ ਜਾਰੀ ਹੈ। ਅਸੀਂ ਸਰਕਾਰ ਨੂੰ, ਸੈਂਟਰਲ ਗਵਰਨਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਫਿਲਮ ਨੂੰ ਜਿਹੜਾ ਹੈ ਉਸ ਨੂੰ ਰਿਲੀਜ਼ ਹੋਣ ਤੋਂ ਰੋਕਿਆ ਜਾਏ, ਤਾਂ ਕਿ ਜੋ ਸਮਾਜ ਦੇ ਵਿੱਚ ਆਪਸੀ ਪਿਆਰ ਸਦਭਾਵਨਾ ਹੈ, ਉਸ ਨੂੰ ਨਾ ਠੇਸ ਲੱਗੇ। ਅਗਰ ਇਹ ਫਿਲਮ ਰਿਲੀਜ਼ ਹੁੰਦੀ ਹੈ ਤੇ ਇਹਦੇ ਜੋ ਸਿੱਟਾ ਨਿਕਲੇਗਾ, ਇਹਦਾ ਜੋ ਰਿਜ਼ਲਟ ਨਿਕਲੇਗਾ, ਉਹਦੇ ਲਈ ਸਰਕਾਰ ਜਿਹੜੀ ਹੈ ਉਹ ਆਪ ਜ਼ਿੰਮੇਵਾਰ ਹੋਏਗੀ।
ਹੈ ਕਿ ਇਹ ਜਿਹੜੇ ਜਿੰਨੇ ਵੀ ਦਿੱਲੀ ਦੇ ਸਿਨੇਮਾ ਹਾਲ ਹੈਗੇ ਨੇ, ਦਿੱਲੀ ਸਰਕਾਰ ਦੇ ਅੰਡਰ ਆਉਂਦੇ ਨੇ ਤੇ ਮਾਹੌਲ ਨੂੰ ਦੇਖਦੇ ਹੋਏ ਦਿੱਲੀ ਸਰਕਾਰ ਦੇ ਜਿਹੜੇ ਸਾਡੇ ਸੀਐਮ ਸਾਹਿਬ ਹੈਗੇ ਨੇ, ਉਹਨਾਂ ਨੂੰ ਵੀ ਇੱਕ ਆਦੇਸ਼ ਜਾਰੀ ਕਰਨਾ ਚਾਹੀਦਾ ਹੈ। ਇਹ ਜਿਹੜੀ ਫਿਲਮ ਹੈ, ਇਹਦੇ ਉੱਤੇ ਰੋਕ ਲਾਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੋ ਅੱਜ ਇਹ ਫਿਲਮ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ, ਕੰਗਨਾ ਰਣੌਤ ਜੀ, ਜੋ ਕਿ ਇਸ ਵੇਲੇ ਮੈਂਬਰ ਆਫ ਪਾਰਲੀਮੈਂਟ ਹੈ, ਜਿਹੜੀ ਸਿੱਖਾਂ ਦੇ ਖਿਲਾਫ ਸਮੇਂ-ਸਮੇਂ ਤੇ ਉਹਨਾਂ ਦੇ ਖਿਲਾਫ ਬੋਲਦੀ ਰਹੀ ਹੈ। ਬਹੁਤ ਹੀ ਇਹ ਵੀ ਮੰਦਭਾਗੀ ਘਟਨਾ ਰਹੀ ਹੈ ਜੋ ਉਹਨੇ ਅੱਜ ਤੱਕ ਸਿੱਖਾਂ ਦਾ ਵਿਰੋਧ ਕੀਤਾ ਹੈ, ਸਿੱਖੀ ਦਾ ਵਿਰੋਧ ਕੀਤਾ ਹੈ। ਮੈਂ ਇਸ ਗੱਲ ਤੇ ਜ਼ਰੂਰ ਬੋਲਣਾ ਚਾਹਾਂਗਾ, ਜਿਵੇਂ ਮੇਰੇ ਸਾਰੇ ਵੀਰਾਂ ਨੇ ਬੋਲਿਆ ਹੈ, ਇਹ ਫਿਲਮ ਜੋ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ, ਇਹਦੇ ਨਾਲ ਸਾਡੀ ਸਿੱਖ ਕੌਮ ਦਾ ਜੋ ਇੱਕ ਕੱਦ ਹੈ, ਉਹ ਕਿੰਨਾ ਉੱਚਾ ਹੈ, ਜਿਹਨੂੰ ਕਿ ਨੀਵਾਂ ਕਰਨ ਦੀ ਇਹ ਕੋਸ਼ਿਸ਼ ਜੋ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਇਸ ਗੱਲ ਦਾ ਮੈਂ ਬਹੁਤ ਹੀ ਇਸ ਆਪਣੇ ਮਨ ਨਾਲ ਕਹਿਣਾ ਹਾਂ ਕਿ ਬਹੁਤ ਹੀ ਘਟੀਆ ਰਾਜਨੀਤੀ ਹੈ ਇਹ ਵਾਲੀ, ਜਿਹੜੀ ਕਿ ਇਹੋ ਜਿਹੀ ਫਿਲਮਾਂ ਲਿਆ ਕੇ ਸਾਡੀ ਸਿੱਖ ਕੌਮ ਦਾ ਨਾਂ ਨੀਚੇ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਸਾਡੀ ਦਿੱਲੀ ਸਰਕਾਰ ਨੂੰ ਅਤੇ ਸੈਂਟਰ ਦੀ ਸਰਕਾਰ ਨੂੰ, ਜਿਹੜੀ ਕਿ ਸਰਕਾਰਾਂ 'ਚ ਬਹਿ ਕੇ ਸਾਰੀ ਚੀਜ਼ਾਂ ਦੇਖਦੇ ਹਨ ਅਤੇ ਸੈਂਸਰ ਬੋਰਡ ਵੀ ਇਹਨੂੰ ਪਾਸ ਕਰਦਾ ਹੈ, ਸੈਂਸਰ ਬੋਰਡ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਕਰਕੇ ਸੈਂਸਰ ਬੋਰਡ ਨੂੰ ਹਜੇ ਵੀ ਉਹ 6 ਤਰੀਕ ਰਿਲੀਜ਼ ਹੋਣੀ ਹੈ ਫਿਲਮ, ਉਸ ਤੋਂ ਪਹਿਲਾਂ ਹੀ ਉਹ ਸੀਨ ਨੂੰ ਹਟਾ ਦੇਣਾ ਚਾਹੀਦਾ ਹੈ। ਮੈਂ ਇਹ ਬੇਨਤੀ ਕਰਦਿਆਂ ਹੋਇਆਂ ਜ਼ਿਆਦਾ ਸਮਾਂ ਨਹੀਂ ਲਾਂਗਾ। ਮੈਂ ਇਹੀ ਬੇਨਤੀ ਕਰਾਂਗਾ ਸਰਕਾਰਾਂ ਅੱਗੇ ਇਸ ਫਿਲਮ ਨੂੰ ਬੈਨ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।